ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਦੇ ਪੱਖ ਦੇ ਮੁੱਦਿਆਂ ਤੇ ਗੱਲਬਾਤ ਕਰੀਦੀ ਹੈ ਅਤੇ ਸੱਚ ਦੀ ਤਲਾਸ਼ ਕਰਦੇ ਹਾਂ। ਅੱਜ ਗੱਲ ਕੀਤੀ ਜਾਵੇਗੀ ਕਿ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਥਿਤ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ, ਜਿੱਥੇ ਖਾਲਸਾ ਪੰਥ ਦੀ ਜਨਮ ਸਥਲ ਹੈ ਤੇ ਖੰਡੇ ਦਾ ਅੰਮ੍ਰਿਤ ਛਕਿਆ ਗਿਆ, ਇਸ ਵਾਰ ਸਿੱਖ ਰਾਜਨੀਤੀ ਦੇ ਕੇਂਦਰ ਦੇ ਵਿੱਚ ਆ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੀਤੇ ਮਾਰਚ ਮਹੀਨੇ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ ਇਸ ਤਖਤ ਦਾ ਜਥੇਦਾਰ ਨਿਯੁਕਤ ਕਰਕੇ ਵਿਧੀਵਤ ਸੇਵਾਵਾਂ ਸੌਂਪੀਆਂ, ਪਰ ਇਹ ਨਿਯੁਕਤੀ ਗੁਪਤ ਢੰਗ ਦੇ ਨਾਲ ਅਤੇ ਤੇਜ਼ੀ ਦੇ ਨਾਲ ਕੀਤੀ ਗਈ, ਜਿਸ ਦੇ ਕਾਰਨ ਨਿਹੰਗ ਸਿੰਘ ਜਥੇਬੰਦੀਆਂ, ਦਮਦਮੀ ਟਕਸਾਲ ਅਤੇ ਹੋਰ ਪੰਥਕ ਧਿਰਾਂ ਨੇ ਸਖਤ ਵਿਰੋਧ ਕੀਤਾ। ਪਿਛਲੇ 8 ਮਹੀਨਿਆਂ ਤੋਂ ਚੱਲ ਰਹੇ ਇਸ ਵਿਵਾਦ ਨੂੰ ਹੁਣ ਖਤਮ ਕੇਸਗੜ੍ਹ ਤਖਤ ਸਾਹਿਬ ਵਿਖੇ ਇੱਕ ਵਿਸ਼ਾਲ ਦਸਤਾਰਬੰਦੀ ਸਮਾਗਮ ਦੇ ਨਾਲ ਪੰਜ ਪ੍ਰਮੁੱਖ ਤਖਤਾਂ ਦੇ ਜਥੇਦਾਰਾਂ, ਨਿਹੰਗ ਸੰਪਰਦਾਵਾਂ ਅਤੇ ਸਾਬਕਾ ਅਕਾਲ ਤਖਤ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਦੇ ਵੱਲੋਂ ਗਿਆਨੀ ਗੜਗੱਜ ਸਿੰਘ ਜੀ ਨੂੰ ਸਨਮਾਨਿਤ ਕਰਕੇ ਖਾਸ ਤੌਰ ਦੇ ਉੱਤੇ ਹੱਲ ਕਰ ਦਿੱਤਾ ਗਿਆ। ਪਰ ਕੁਝ ਧਿਰਾਂ ਹਜੇ ਵੀ, ਜਿਵੇਂ ਕਿ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੂਮਾ, ਹਜੇ ਵੀ ਇਸ ਨੂੰ ਪੂਰੀ ਤਰ੍ਹਾਂ ਦੇ ਨਾਲ ਸਵੀਕਾਰ ਨਹੀਂ ਕਰ ਰਹੀਆਂ। ਪਰ ਸਵਾਲ ਇੱਥੇ ਇਹ ਉੱਠਦਾ ਹੈ ਕਿ ਸਿੱਖ ਕੌਮ ਦੇ ਵਿੱਚ ਅਜਿਹੇ ਵਖਰੇਵੇਂ ਕਿਉਂ ਨੇ? ਕੀ ਇਹ ਸਿਰਫ ਮਰਿਆਦਾ ਦੇ ਉਲੰਘਣ ਦਾ ਕਾਰਨ ਹੈ ਜਾਂ ਫਿਰ ਐਸਜੀਪੀਸੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਰਾਜਨੀਤਿਕ ਹੱਥਾਂ ਦਾ ਕੋਈ ਖੇਲ ਹੈ? ਇਸ ਤੇ ਵਿਸਥਾਰ ਦੇ ਨਾਲ ਆਪਾਂ ਕਰਾਂਗੇ ਗੱਲਬਾਤ ਤੇ ਇਸ ਮਸਲੇ ਦੇ ਉੱਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੇੜਾ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਖੇੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜ਼ੀ ਰਹੋ।
ਖੇੜਾ ਸਾਹਿਬ, ਗੱਲ ਕੀਤੀ ਜਾਵੇ ਤਾਂ ਬੀਤੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਬਣਾ ਕੇ ਵਿਧੀਵਤ ਢੰਗ ਦੇ ਨਾਲ ਸੇਵਾਵਾਂ ਸੌਂਪੀਆਂ ਗਈਆਂ ਨੇ, ਪਰ ਕੁਝ ਧਿਰਾਂ ਹਜੇ ਵੀ ਉਹਨਾਂ ਨੂੰ ਜਥੇਦਾਰ ਮੰਨਣ ਦੇ ਲਈ ਤਿਆਰ ਨਹੀਂ ਨੇ। ਸਿੱਖ ਕੌਮ ਦੇ ਵਿੱਚ ਅਜਿਹੇ ਵਖਰੇਵੇਂ ਕਿਉਂ ਨੇ? ਅਸਲ ਦੇ ਵਿੱਚ ਇਹ ਕੀ ਬਿਰਤਾਂਤ ਕੀ ਸਿਰਜਿਆ ਜਾ ਰਿਹਾ, ਕੀ ਲੱਗਦਾ ਤੁਹਾਨੂੰ?
ਕਾਰਨ ਪਹਿਲੀ ਤਾਂ ਗੱਲ ਹੈਗੀ ਆ, ਕਿਸੇ ਵੀ ਧਰਮ ਦਾ ਕੋਈ ਵੀ ਜਿਹੜਾ ਸੰਗਠਿਤ ਰੂਪ ਹੈਗਾ, ਉਹ ਉਹਨਾਂ ਦਾ ਆਪਣਾ ਇੱਕ ਬਣਾਇਆ ਹੁੰਦਾ, ਉਹਦੇ ਮੁਤਾਬਕ ਚੱਲਣਾ ਹੁੰਦਾ।
ਹਾਂਜੀ,
ਉਹ 'ਚ ਅਸੀਂ ਦਖਲਅੰਦਾਜ਼ੀ ਤਾਂ ਨਹੀਂ ਕਰਦੇ, ਲੇਕਿਨ ਕਿਉਂਕਿ ਅਸੀਂ ਪੱਤਰਕਾਰ ਆ, ਸਾਨੂੰ ਦਿਖਦਾ ਸਾਡੇ ਆਸੇ-ਪਾਸੇ ਕੀ ਵਾਪਰ ਰਿਹਾ ਹੈਗਾ ਤੇ ਉਹਦੀ ਨਿਸ਼ਾਨਦੇਹੀ ਕਰਨੀ ਵੀ ਜ਼ਰੂਰੀ ਆ। ਠੀਕ ਹੈ ਨਾ ਜੀ?
ਹਾਂਜੀ।
ਗੱਲ ਹੈਗੀ ਆ ਕਿ ਜਿਵੇਂ ਤੁਸੀਂ ਦੱਸਿਆ ਕਿ ਮਾਰਚ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਨੂੰ ਉਹਨਾਂ ਨੇ ਜਥੇਦਾਰ ਕੇਸਗੜ੍ਹ ਸਾਹਿਬ ਬਣਾਇਆ ਸੀਗਾ ਤੇ ਉਸ ਨਾਲ ਹੀ ਉਹ ਕਾਰਜਕਾਰੀ ਜਥੇਦਾਰ ਅਕਾਲ ਤਖਤ ਵੀ ਰਹੇ।
ਜਥੇਦਾਰ ਵੀ ਨਿਯੁਕਤ।
ਬੜਾ ਰੌਲਾ ਪਿਆ, ਕਿਉਂਕਿ ਕਹਿੰਦੇ ਰਾਤ ਨੂੰ 2 ਵਜੇ ਬਣਾ ਦਿੱਤਾ।
ਹਾਂਜੀ,
ਉਸ ਤੋਂ ਪਹਿਲਾਂ ਤਾਂ ਕੀਤਾ ਸੀਗਾ ਕਿ ਦੇਖੋ, ਇਹ ਜਿਹੜੀ ਨਾ ਸਿੱਖ ਕੌਮ ਦੇ ਵਿੱਚੋਂ ਨਾ ਇਹਨਾਂ ਨੇ ਇੱਕ ਚੋਣ ਕਰਕੇ ਕਮੇਟੀ ਬਣਦੀ ਜਿਹਨੂੰ ਐਸਜੀਪੀਸੀ ਕਹਿੰਦੇ ਆ।
ਹੂੰ ਹੂੰ ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੀ ਇਹ ਸਾਰੇ ਨਿਰਣੇ ਲੈਣੇ ਹੁੰਦੇ, ਫੈਸਲੇ ਕਰਨੇ ਹੁੰਦੇ। ਜਦੋਂ ਉਹ ਜਿਹੜੀ ਕਮੇਟੀ ਚੁਣ ਹੁੰਦੀ ਆ ਜਾਂ ਜਿਹੜੇ ਹਾਰ ਜਾਂਦੇ ਜਾਂ ਵਿਰੋਧੀ ਧਿਰ ਦੇ ਨੇਤਾ ਹੁੰਦੇ ਆ, ਉਹਨਾਂ ਨੇ ਮਤਲਬ ਜਦੋਂ ਤੱਕ ਕਮੇਟੀ ਕੰਮ ਕਰਦੀ ਉਦੋਂ ਤੱਕ ਰੌਲਾ ਹੀ ਪਾਉਣਾ ਹੁੰਦਾ, ਉਹਨਾਂ ਵਿਰੋਧ ਹੀ ਕਰਨਾ ਹੁੰਦਾ।
ਜੀ।
ਉਹ ਇਸ ਕਰਕੇ ਨਹੀਂ ਵਿਰੋਧ ਕਰਦੇ ਹੁੰਦੇ ਕਿ ਉਹ ਗਲਤ ਕਰ ਰਹੇ, ਇਸ ਕਰਕੇ ਵਿਰੋਧ ਕਰਦੇ ਹੁੰਦੇ ਕਿ ਉਹਨਾਂ ਵਿਰੋਧ ਲਈ ਵਿਰੋਧ ਕਰਨਾ।
ਮਤਲਬ ਗੱਲ ਹੈਗੀ ਆ ਕਿ ਸਿੱਖ ਦੀ ਇੱਕ ਧਰਮ ਦੀ ਇੱਕ ਮਰਿਆਦਾ ਹੈਗੀ, ਕੌਮ ਦੀ ਮਰਿਆਦਾ ਹੈਗੀ ਆ, ਉਸ ਮਰਿਆਦਾ 'ਚ ਰਹਿ ਕੇ ਕੰਮ ਹੋਣਾ।
ਹਾਂਜੀ।
ਠੀਕ ਆ ਨਾ?
ਜੀ ਜੀ।
ਉਹਨੂੰ ਜਿੰਨਾ ਮਰਜ਼ੀ ਤੁਸੀਂ ਵੱਡਾ ਕਰ ਲਓ, ਛੋਟਾ ਕਰ ਲਓ, ਢੰਗ ਹੈਗਾ। ਗੱਲ ਇਹ ਸੀਗੀ ਕਿ ਤੁਸੀਂ ਉਹਨੂੰ ਜੁਆਇਨ ਕਰਾਉਣਾ ਸੀਗਾ, ਉਹਨਾਂ ਨੂੰ ਜ਼ਿੰਮੇਵਾਰੀ ਦੇਣੀ ਸੀਗੀ।
ਹਾਂਜੀ।
ਕਿਉਂਕਿ ਹਾਲਾਤ ਇਹ ਸੀਗੇ ਕਿ ਜਦੋਂ ਮਤਲਬ ਉਹਨਾਂ ਨੇ ਗਿਆਨੀ ਰਘਬੀਰ ਸਿੰਘ ਹੁਣੀ ਜੋ ਜਥੇਦਾਰ ਸੀਗੇ ਜਾਂ ਗਿਆਨੀ ਮਤਲਬ ਹਰਪ੍ਰੀਤ ਸਿੰਘ ਸੀਗੇ, ਹਨਾ, ਜਦੋਂ ਉਹਨਾਂ ਨੂੰ ਮਤਲਬ ਉਹਨਾਂ ਨੇ ਚੱਲਦਾ ਕੀਤਾ ਸੀਗਾ ਤਾਂ ਉਸ ਤੋਂ ਬਾਅਦ ਜਥੇਦਾਰ ਤੇ ਲਿਆਉਣਾ ਹੀ ਸੀ ਨਾ, ਜੋ ਪਰੰਪਰਾ ਹੈਗੀ ਆ।
ਹਾਂਜੀ, ਹਾਂਜੀ, ਹਾਂਜੀ।
ਹੁਣ ਇਹ ਵੀ ਇੱਕ ਇਹ ਵੀ ਉਹਨਾਂ ਨੂੰ ਮਤਲਬ ਧਮਕੀਆਂ ਮਿਲ ਗਈਆਂ ਸੀ ਵੀ ਜੇਕਰ ਮਤਲਬ ਉਹਨਾਂ ਨੂੰ ਸਹੁੰ ਚੁਕਾਈ ਜਾਂਦੀ ਆ ਤੇ ਫਿਰ ਅਸੀਂ ਰੌਲਾ ਪਾਵਾਂਗੇ, ਹੱਲਾ ਗੁੱਲਾ ਮਚਾਵਾਂਗੇ।
ਜੀ ਜੀ ਜੀ।
ਹੁਣ ਜਿਹੜਾ ਐਸਜੀਪੀਸੀ ਉਹਦਾ ਵਿਵੇਕ ਇਹ ਕਹਿੰਦਾ ਕਿ ਸਥਿਤੀਆਂ ਤੇ ਪ੍ਰਸਥਿਤੀਆਂ ਦੇ ਅਨੁਕੂਲ ਚੱਲਣਾ। ਵਿਵੇਕ ਇਹ ਸੀਗਾ ਕਿ ਮੈਨੇਜਮੈਂਟ ਦਾ ਵਿਵੇਕ ਇਹ ਹੁੰਦਾ ਕਿ ਕੋਈ ਰੌਲਾ ਵੀ ਨਾ ਪਵੇ, ਕੰਮ ਵੀ ਹੋ ਜਾਵੇ। ਉਹ ਨਹੀਂ ਚਾਹੁੰਦੇ ਐਸਜੀਪੀਸੀ ਵਾਲੇ ਕਿ ਇੱਥੇ ਮਤਲਬ ਖਰੂਦ ਪਵੇ, ਰੌਲਾ ਪਵੇ, ਸਾਡੀ ਜੱਗ ਹਸਾਈ ਹੋ ਜਾਵੇ, ਹਾਂ, ਉਹ ਜੇ ਹੁੱਲੜਬਾਜ਼ੀ ਹੁੰਦੀ ਹੈ ਫਿਰ ਜੱਗ ਹਸਾਈ ਹੁੰਦੀ ਹੈ।
ਕੋਈ ਹੁੱਲੜਬਾਜ਼ੀ ਹੋਵੇ।
ਜੱਗ ਹਸਾਈ ਦੇ ਨਾਲ ਹੁੰਦਾ ਕਿ ਫਿਰ ਜਿਹੜੀਆਂ ਸਿੱਖ ਧਰਮ ਦੀਆਂ ਮਰਿਆਦਾਵਾਂ ਹੈਗੀਆਂ ਉਹਦਾ ਵੀ ਮਤਲਬ ਲੋਕੀ ਕਿੰਤੂ ਪਰੰਤੂ ਕਰਦੇ ਆ, ਤਮਾਸ਼ਾ ਹੋ ਜਾਂਦਾ।
ਜੀ।
ਅੱਛਾ, ਫਿਰ ਇਹ ਕਹਿੰਦੇ ਕਿ ਰਾਤ ਦੇ ਹਨੇਰੇ ਵਿੱਚ ਕੀਤਾ ਗਿਆ ਉੱਥੇ ਕੇਸਗੜ੍ਹ ਸਾਹਿਬ, ਜਾਂ ਮਤਲਬ ਜੇ ਉੱਥੇ ਗਿਆ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਜਿੱਥੇ ਅਖੰਡ ਪਾਠ ਚੱਲ ਰਿਹਾ ਸੀਗਾ, ਪ੍ਰਕਾਸ਼ ਹੋਇਆ, ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ, ਹਨੇਰਾ ਰਹਿ ਜਾਂਦਾ ਉੱਥੇ?
ਨਾ ਜੀ, ਉੱਥੇ ਤਾਂ ਰੋਸ਼ਨੀ ਹੋ ਜਾਂਦੀ ਹਰ ਵੇਲੇ।
ਉੱਥੇ ਜੀ ਅੱਧੀ ਰਾਤ ਨੂੰ ਕਰਤਾ ਆ ਸਵੇਰੇ, ਜਿੱਥੇ 24 ਘੰਟੇ ਅਖੰਡ ਪਾਠ ਚੱਲਦਾ, ਅਖੰਡ ਪਾਠ ਚੱਲਦਾ, ਜਿੱਥੇ ਹਰ ਤਾਬੇ 'ਚ ਬੈਠੇ ਹੈਗੇ ਆ, ਪ੍ਰਕਾਸ਼ ਹੋ ਰਿਹਾ, ਜਿੱਥੇ ਉਸੇ ਸਥਾਨ ਤੇ ਜਿੱਥੇ ਉਹਨੇ ਸੇਵਾ ਕਰਨੀ ਆ, ਮੇਰਾ ਖਿਆਲ ਹੈ ਕਿ ਉੱਥੇ ਤੇ ਪ੍ਰਕਾਸ਼ ਹੈ ਮਹਾਰਾਜ ਦਾ, ਤੇ ਮਹਾਰਾਜ ਦੇ ਉੱਪਰ ਹੈ ਕੌਣ?
ਹਾਂਜੀ, ਕੋਈ ਵੀ ਨਹੀਂ।
ਫਿਰ ਜਿਹੜੀਆਂ ਦੂਜੀਆਂ ਸੰਸਥਾਵਾਂ ਕਹਿੰਦੀਆਂ ਅਸੀਂ ਨਹੀਂ ਗਏ ਸੀਗੇ, ਉਹਦੇ ਉਹਨਾਂ ਦੀ ਆਪਣੀ ਈਗੋ ਹੋ ਸਕਦੀ ਹੈ।
ਹਾਂ,
ਵੀ ਸਾਡੀ ਅਸੀਂ ਨਹੀਂ ਗਏ, ਸਾਡੀ ਹਉਮੈ ਇੰਨੀ ਪੈ ਗਈ, ਡਾਊਨ ਹੋ ਗਈ ਆ, ਫ੍ਰੈਕਚਰ ਹੋ ਗਈ ਆ ਕਿ ਉਹਨਾਂ ਨੂੰ ਉੱਦਾਂ ਸਹੁੰ ਚੁਕਾਤੀ ਆ, ਜਾਂ ਉਹਨਾਂ ਨੂੰ ਤੁਸੀਂ ਸਰੋਪਾ ਦੇ ਦਿੱਤਾ, ਜਾਂ ਤੁਸੀਂ ਦਸਤਾਰ ਦੇ ਦਿੱਤੀ, ਕੁਝ ਵੀ ਜੋ ਪਰੰਪਰਾ।
ਜੀ ਜੀ ਜੀ।
ਲੇਕਿਨ ਫਿਰ ਵੀ ਜੋ ਹਾਲਾਤ ਚੱਲੇ ਆ, ਐਸਜੀਪੀਸੀ ਨੇ ਕਿਉਂਕਿ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਆ ਸ਼ਹਾਦਤ ਨੂੰ ਸਮਰਪਿਤ ਸ਼ਤਾਬਦੀ ਮਨਾਈ ਜਾਣੀ ਹੈ।
ਹਾਂਜੀ।
ਉਸ ਸ਼ਤਾਬਦੀ ਨੂੰ ਪੂਰੀ ਕੌਮ ਨੂੰ ਇਕਜੁੱਟ ਇਕਮੁੱਠ ਹੋ ਕੇ ਮਨਾਉਣਾ, ਫਿਰ ਚੰਗਾ ਮੈਸੇਜ ਦੇਣਾ, ਚੰਗਾ ਸੰਦੇਸ਼ ਦੇਣਾ, ਇਹ ਬਣਦਾ ਫਰਜ਼ ਬਣਦਾ। ਜੇ ਐਸਜੀਪੀਸੀ ਨੇ ਬਹੁਤ ਸਾਰੇ ਰੌਲੇ ਪੈਣ ਤੋਂ ਬਾਵਜੂਦ ਵੀ ਚਾਣਾ ਨੀਵਾਂ ਹੁੰਦੀਆਂ ਜਿਹੜੇ ਵਿਰੋਧੀ ਧਿਰਾਂ ਵੱਲੋਂ, ਜੇ ਫਿਰ ਉਹਨਾਂ ਨੂੰ ਸਰਦਾਰ ਕੁਲਦੀਪ ਸਿੰਘ ਹੋਰਾਂ ਨੂੰ ਉੱਥੇ ਲਿਆ ਕੇ ਮਤਲਬ ਸਾਰੀਆਂ ਹੀ ਸਿੱਖ ਸੰਸਥਾਵਾਂ ਨੂੰ ਬਿਠਾ ਕੇ, ਜਥੇਬੰਦੀਆਂ ਨੂੰ ਬਿਠਾ ਕੇ, ਜਿੱਦਾਂ ਤੁਸੀਂ ਦੱਸਿਆ ਹੈਗਾ ਕਿ ਉਹ ਜ਼ਿੰਮੇਵਾਰੀ ਸੰਭਾਲਤੀ ਹੈਗੀ, ਤੇ ਬੋਲੇ ਸੋ ਨਿਹਾਲ ਤੇ ਜੈਕਾਰੇ ਲੱਗ ਗਏ, ਤੇ ਫਿਰ ਸਾਨੂੰ ਲੱਗਦਾ ਸੀਗਾ ਕਿ ਸਾਨੂੰ ਉਹਨੂੰ ਉਹਦਾ ਮਾਣ ਕਰਨਾ ਚਾਹੀਦਾ।
ਹਾਂਜੀ,
ਜੇ ਗੱਲ ਹਰਨਾਮ ਸਿੰਘ ਧੁੰਮਾ ਹੋਰੀ ਜੇ ਨਹੀਂ ਸਹਿਮਤ ਤੇ ਨਿਹੰਗ ਜਥੇਬੰਦੀਆਂ ਸਾਰੀਆਂ ਸਹਿਮਤ ਆ।
ਹਾਂਜੀ।
ਉੱਥੇ ਅਨੰਦਪੁਰ ਸਾਹਿਬ ਦੇ ਵਿੱਚ ਨਾ ਨਿਹੰਗ ਜਥੇਬੰਦੀਆਂ ਦਾ ਹੋਣਾ ਜ਼ਰੂਰੀ ਹੈ। ਠੀਕ ਹੈ ਨਾ?
ਹਾਂਜੀ।
ਜਿੱਥੋਂ ਉੱਥੋਂ ਖਾਲਸਾ ਜਨਮ ਹੁੰਦਾ।
ਜੀ ਬਿਲਕੁਲ।
ਤੇ ਜੇ ਉਹ ਆਉਂਦੇ ਆ, ਜੇ ਬਾਕੀ ਹੁਣ ਮਤਲਬ ਇਕਾਈਆਂ ਬਣ ਗਈਆਂ, ਕਈ ਇਕਾਈਆਂ ਸਿੱਖ ਧਰਮ ਬਣ ਗਈਆਂ, ਹੁਣ ਸਾਰੀਆਂ ਨੂੰ ਕਿੱਦਾਂ ਸ਼ਾਮਲ ਕੀਤਾ ਜਾ ਸਕਦਾ?
ਸਹੀ ਗੱਲ ਹੈ ਜੀ।
ਕਈ ਜਥੇਬੰਦੀਆਂ ਹੈਗੀਆਂ। ਅੱਛਾ, ਜੇ ਉਹ ਨਿਰਮਲ ਸਿੰਘ ਆਪਣੇ ਧੁੰਮਾ ਸਾਹਿਬ ਹੈਗੇ ਆ, ਧੁੰਮਾ ਸਾਹਿਬ ਦੀ ਮੁਸ਼ਕਲ ਇਹ ਵੀ ਹੈਗੀ ਕਿ ਨਾ ਉਹਨਾਂ ਦੀ ਈਗੋ ਇਸ ਕਰਕੇ ਫ੍ਰੈਕਚਰ ਹੋ ਚੁੱਕੀ ਆ ਕਿਉਂਕਿ ਜਥੇਦਾਰ ਕੁਲਦੀਪ ਸਿੰਘ ਹੋਰਾਂ ਨੇ ਸੰਤ ਢੱਡਰੀਆਂ ਵਾਲਾ ਨੂੰ ਮੁਕਤ ਕਰਤਾ ਸੀ। ਜਿਹੜੀ ਤਨਖਾਹ ਲੱਗੀ, ਤਨਖਾਹ ਲਾ ਕੇ ਮੁਕਤ ਕਰਤਾ, ਕਿਉਂਕਿ ਉਹ ਧੁੰਮਾ ਉਹਨਾਂ ਤੇ ਇਲਜ਼ਾਮ ਲੱਗਦੇ ਸੀਗੇ ਵੀ ਉਹਨਾਂ ਦੀ ਛਬੀਲ ਜਿਹੜੀ ਲੱਗੀ ਸੀ ਉਹਨਾਂ ਦੀ ਸੀ। ਹੁਣ ਗੱਲ ਹੈਗੀ ਕਿ ਉਹ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਦੇ। ਬੇਸ਼ੱਕ ਸੰਤ ਢੱਡਰੀਆਂ ਵਾਲੇ ਦਾ ਉਹ ਮੁਕਤੀ ਹੋਣ ਤੋਂ ਬਾਅਦ ਆਪਣਾ ਪ੍ਰਚਾਰ ਤੇ ਸ਼ੁਰੂ ਹੋ ਗਿਆ, ਲੇਕਿਨ ਉਹਦਾ ਆਉਣ ਜਾਣ ਨਹੀਂਗਾ ਉੱਥੇ, ਹਨਾ?
ਸਹੀ ਗੱਲ।
ਲੇਕਿਨ ਉਹ ਆਪਣੀ ਗੱਲ ਕਰਦੇ ਹੈਗੇ ਆ। ਮਤਲਬ ਤੁਸੀਂ ਇੱਕ ਨਿੱਜੀ ਕੀੜਾ ਕੱਢਣ ਲਈ ਤੁਸੀਂ ਇੱਕ ਪੰਥ ਨੂੰ ਆਪਣੇ ਨਿੱਜ ਤੇ ਲੈ ਕੇ ਪਾਲ ਲਓ, ਵੀ ਇਹ ਵੀ ਚੰਗੀ ਗੱਲ ਨਹੀਂ। ਜੇਕਰ ਕਿਸੇ ਵੀ ਸਾਡੇ ਪੰਜ ਤਖਤ ਹੈਗੇ ਆ, ਪੰਜਾਂ ਤਖਤਾਂ ਦੇ ਸਿੰਘ ਸਾਹਿਬਾਨ ਬਹਿੰਦੇ ਆ, ਜੋ ਸਿੱਖ ਧਰਮ ਦੀ ਅਗਵਾਈ ਕਰਦੇ ਹੈਗੇ ਆ, ਜੋ ਡਿਊਟੀ ਕਰਦੇ ਹੈਗੇ ਆ, ਕਰਨੀ ਉਹਨਾਂ ਨੇ ਕਿੱਦਾਂ ਹੈਗੀ ਆ, ਜੋ ਅਗਵਾਈ ਕਿਹਦੀ ਕਰਨੀ ਆ, ਸਰਪ੍ਰਸਤੀ ਕਿਹਦੀ ਰਹਿਣੀ ਆ? 11ਵੇਂ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ।
ਜੀ ਹਾਂਜੀ।
ਤੇ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਜੋ ਸੇਵਾ ਕਰਦੇ ਹੈਗੇ ਆ, ਗੁਰਧਾਮਾਂ ਦੀ ਸੇਵਾ ਹੋ ਰਹੀ ਆ ਜਾਂ ਐਸਜੀਪੀਸੀ ਕੰਮ ਕਰ ਰਹੀ ਹੈਗੀ ਆ, ਸਾਨੂੰ ਦੇਖਣਾ ਚਾਹੀਦਾ। ਐਸਜੀਪੀਸੀ ਦੀ ਚੋਣ ਹੋਈ ਆ, ਗਾਂਹ ਚੋਣ ਹੋਣੀ ਆ ਜਦੋਂ ਵੀ ਹੁੰਦੀ ਆ, ਤੇ ਜੇਕਰ ਉਹਨਾਂ ਨਹੀਂ ਕੰਮ ਕੀਤਾ, ਤੁਸੀਂ ਉਹਦਾ ਸਿੱਖ ਕੌਮ ਦੇ ਵਿੱਚ ਲੈ ਕੇ ਜਾਓਗੇ, ਵਿਰੋਧ ਕਰੋਗੇ, ਤੁਸੀਂ ਬਣ ਜਾਓਗੇ। ਠੀਕ ਹੈ ਨਾ? ਮਤਲਬ ਇਸ ਤਰ੍ਹਾਂ ਦੀ ਗੱਲ ਹੁੰਦੀ ਕਿ ਤੁਸੀਂ ਮਤਲਬ ਆਪਣੀ ਜਿਹੜੀ ਨੁਮਾਇੰਦਾ ਜਮਾਤ ਹੈਗੀ ਆ, ਜਿਹਨਾਂ ਨੂੰ ਤੁਸੀਂ ਸਿੱਖ ਕੌਮ ਨੇ ਚੁਣਿਆ ਹੋਵੇ, ਤੁਸੀਂ ਉਹਨਾਂ ਰੋਜ਼ ਹੀ ਕਟਹਿਰੇ ਖੜਾ ਕਰੀ ਜਾਓ।
ਸਹੀ ਗੱਲ।
ਮਤਲਬ ਅਸੀਂ ਬੇਨਤੀ ਕਰਦੇ ਹਾਂ ਕਿ ਘੱਟੋ ਘੱਟ ਜਿਹੜੀ ਇੱਕ ਸਭ ਤੋਂ ਵਿਲੱਖਣ ਜਿਹੜਾ ਧਰਮ ਹੈਗਾ ਜਾਂ ਖੂਬਸੂਰਤ ਜਿਹੜਾ ਆਧੁਨਿਕਤਾ ਹੈਗੀ ਆ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮਾਰਗ ਤੇ ਚੱਲਦਿਆਂ ਸਾਡਾ ਜੀਵਨ ਵਧੀਆ ਬਣਦਾ, ਜੀਵਨ ਸਫਲ ਹੁੰਦਾ। ਠੀਕ ਹੈ, ਅਸੀਂ ਉਹ ਚੀਜ਼ਾਂ ਨੂੰ ਇਦਾਂ ਨਾ ਕਰੀਏ।
ਸਹੀ ਗੱਲ ਹੈ।
ਜੇ ਅੱਜ 350 ਸਾਲਾਂ ਉਸ ਸ਼ਹਾਦਤ ਨੂੰ, ਜਿਹੜੀ ਉਹ ਸ਼ਹਾਦਤ ਹੈਗੀ ਆ, ਜਿਨ੍ਹਾਂ ਨੇ ਮਤਲਬ ਕਿਤੇ ਉਹਨਾਂ ਜੰਜੂ ਦੀ ਰਾਖੀ ਨਹੀਂ ਕੀਤੀ, ਉਹਨਾਂ ਨੇ ਕਿਸੇ ਧਰਮ ਉਹ ਨਹੀਂ ਗੱਲ ਕੀਤੀ ਹੈਗੀ, ਉਹਨਾਂ ਗੱਲ ਕੀਤੀ ਸੀ ਵੀ ਉਹ ਜ਼ਾਲਮ ਤੇ ਜ਼ੁਲਮ ਦੇ ਖਿਲਾਫ ਜਿਹੜੀ ਧਾਰਾ ਹੈਗਾ ਉਹਦੇ ਮੈਂ ਬਰਾਬਰ ਖੜੇ ਕਿੱਦਾਂ ਹੋਣਾ ਹੈਗਾ। ਠੀਕ ਆ, ਉਹਨਾਂ ਨੇ ਆਪਣੀ ਮਤਲਬ ਸ਼ਹਾਦਤ ਦੇ ਦਿੱਤੀ ਹੈਗੀ ਆ। ਲੇਕਿਨ ਉਹ ਸ਼ਹਾਦਤ ਏਡੀ ਜ਼ਬਰਦਸਤ ਹੈਗੀ ਆ ਕਿ ਉਸ ਤੋਂ ਬਾਅਦ ਮਤਲਬ ਉਹਨਾਂ ਦਾ ਸਾਰਾ ਹੀ ਜਿਹੜਾ ਖਾਨਦਾਨ ਹੈਗਾ, ਉਹ ਸਰਬੰਸ ਜਿਹੜਾ ਹੈਗਾ, ਉਹ ਸ਼ਹਾਦਤਾਂ ਤੇ ਰਿਹਾ ਹੈਗਾ। ਉਸ ਜ਼ਾਲਮ ਦੇ ਖਿਲਾਫ ਲੜਦੇ ਆ, ਉਸ ਜ਼ੁਲਮ ਦੇ ਖਿਲਾਫ ਲੜਦੇ ਆ। ਲੇਕਿਨ ਗੱਲ ਹੈਗੀ ਕਿ ਅਸੀਂ ਉਹਦੀ ਉੱਚੀਆਂ ਸੁੱਚੀਆਂ ਕਦਰਾਂ ਕੀਮਤਾਂ ਵਾ, ਉਹਨੂੰ ਉਜਾਗਰ ਕਿਵੇਂ ਕਰਾਂਗੇ? ਅਸੀਂ ਲੋਕਾਂ ਨੂੰ ਸੰਦੇਸ਼ ਕੀ ਦੇਵਾਂਗੇ ਅਸੀਂ ਸਮਾਜ? ਲੇਕਿਨ ਅੱਜ ਮੈਂ ਮੰਨਦਾ ਕਿ ਜਿਹੜੇ ਸਾਡੇ ਪ੍ਰਧਾਨ ਹੈਗੇ ਆ ਐਸਜੀਪੀਸੀ ਦੇ, ਧਾਮੀ ਸਾਹਿਬ, ਉਹ ਮਤਲਬ ਠੀਕ ਆ, ਕਾਫੀ ਕੁਝ ਹੋ ਜਾਂਦੀਆਂ ਕਈ ਵਾਰੀ, ਲੇਕਿਨ ਬਹੁਤ ਹੀ ਉਹ ਸੂਖਮ ਆ, ਬਰੀਕ ਬੁੱਧੀ ਦੇ ਆ।
ਧਾਮੀ ਸਾਹਿਬ,
ਉਹਨਾਂ ਨੂੰ ਪਤਾ ਕਿ ਮੈਂ ਆਪਣੀ ਡਿਊਟੀ ਕਿੱਦਾਂ ਕਰਨੀ ਹੈਗੀ ਆ, ਤੇ ਉਹ ਲਗਾਤਾਰ ਸਟੈਪ ਬਾਏ ਸਟੈਪ ਸਫ਼ਰ ਵੀ ਹੋ ਰਿਹਾ ਹੈਗਾ। ਤੇ ਉਹਨਾਂ ਨੇ ਜਿਹੜੀ ਇਹ ਗੱਲ ਵਿਆਹੀ ਹੈਗੀ ਆ ਵੀ ਆਹ ਲਓ, ਜਿਹੜਾ ਰੌਲਾ ਪਾਉਂਦੇ ਸੀ ਵੀ ਹਨੇਰੇ 'ਚ ਲਿਆਂਦਾ ਤੇ ਉਹਨਾਂ ਨੂੰ ਜੋ ਜਥੇਦਾਰ ਬਣਾਤਾ। ਅੱਜ ਉਹਨਾਂ ਨੇ ਐਨ ਸੂਰਤਾਂ ਦੇ ਛਕਾ ਕੇ ਸਾਰੇ ਜਥੇਬੰਦੀਆਂ ਦੇ ਕੋਲੋਂ ਉਹ ਸਰੋਪੇ ਲੈ ਕੇ, ਦਸਤਾਰਾਂ ਲੈ ਕੇ, ਜੈਕਾਰੇ ਲਗਾ ਕੇ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਹੈਗੀ ਆ। ਤੇ ਪਰ ਉਦੋਂ ਮਾਰਚ ਤੋਂ ਲੈ ਕੇ ਹੁਣ ਤੱਕ ਜਥੇਦਾਰ ਕੁਲਦੀਪ ਸਿੰਘ ਉਹਨਾਂ ਨੇ ਜਿੰਨੀਆਂ ਵੀ ਪ੍ਰੀਖਿਆਵਾਂ ਆਈਆਂ, ਜਿੰਨੀਆਂ ਪ੍ਰੀਖਿਆਵਾਂ ਆਈਆਂ, ਉਹ 'ਚੋਂ ਉਹ ਜੇ 100% ਨੰਬਰ ਨਹੀਂ ਲੈ ਕੇ ਗਏ ਤੇ 99 ਵੀ ਲੈ ਕੇ ਗਏ। ਉਹਨਾਂ ਤੇ ਕਿੰਤੂ ਪਰੰਤੂ ਨਹੀਂ ਹੋਇਆ। ਅੱਜ ਬੇਸ਼ੱਕ ਪਿਛਲੀ ਦੇਖਿਆ ਉਹਨਾਂ ਨੇ ਜਦੋਂ ਹੋਇਆ ਸੀਗਾ, ਕਹਿੰਦੇ ਇਹਨਾਂ ਨੂੰ ਇਹ ਫਸੀਲ ਦੇ ਬੋਲਣ ਨਹੀਂ ਦੇਣਾ, ਲੇਕਿਨ ਉਹ ਕਹਿੰਦੇ ਕੋਈ ਮੈਂ ਸੰਦੇਸ਼ ਨਹੀਂ ਦੇ ਦੇਣਾ, ਔਰ ਕਿੰਨੇ ਸੂਖਮ ਢੰਗ ਨਾਲ ਉਹਨਾਂ ਨੇ ਅਰਦਾਸ ਦੇ ਵਿੱਚ ਹੀ ਸੰਦੇਸ਼ ਦੇ ਦਿੱਤਾ ਸੀ, ਕਿਉਂਕਿ ਉਹ ਹਾਈਲੀ ਕੁਆਲੀਫਾਈਡ ਆ।
ਠੀਕ ਆ, ਸਿੱਖ ਮਿਸ਼ਨ ਦੇ ਪੜ੍ਹਿਆ ਵਿਦਿਆਰਥੀ ਹੈਗਾ, ਲੇਕਿਨ ਉਹ ਹਾਈਲੀ ਕੁਆਲੀਫਾਈਡ, ਉਹ ਦੇ ਦਿੱਤਾ ਮੈਸੇਜ ਆ। ਪਿਛਲੇ ਦਿਨੀ ਤੁਸੀਂ ਦੇਖਿਆ ਕਿ ਉੱਥੇ ਸਾਂਬਾ ਦੇ ਵਿੱਚ ਆਪਣੇ ਹੀ ਕਿਸੇ ਮਤਲਬ ਕਿਸੇ ਜਿਹੜੇ ਹੈਗੇ ਆ ਬੇਅਦਬੀ ਹੋ ਗਈ ਸੀ। ਅੱਗ ਲਾਤੀ ਗੁਰਦੁਆਰਾ ਸਾਹਿਬ ਤੇ ਉਹਦੇ 'ਚ ਬੀੜਾਂ ਦਾ ਵੀ ਮਤਲਬ ਨੁਕਸਾਨ ਹੋਇਆ ਸਕਦੀ ਹੈ ਨਾ।
ਹੂੰ ਹਾਂਜੀ
ਤੇ ਉਹ ਕਿੰਨਾ ਲੋਕ ਆ ਜਿਹੜੇ ਜਿਨ੍ਹਾਂ ਦੀਆਂ ਭਾਵਨਾਵਾਂ ਠੇਸ ਪਹੁੰਚੀ, ਉਹ ਕਿੰਨਾ ਰੋ ਕੁਰਲਾ ਰਹੇ ਸੀਗੇ। ਔਰ ਉੱਥੇ ਜਾ ਕੇ ਕੁਲਦੀਪ ਸਿੰਘ ਗੜਗੱਜ ਸਾਹਿਬ ਨੇ ਜਾ ਕੇ ਉੱਥੇ ਉਹ ਕਮੇਟੀ ਭੰਗ ਕਰਤੀ। ਔਰ ਉਹ ਕਮੇਟੀ ਨੂੰ ਕਿਹਾ ਕਿ ਤੁਸੀਂ ਜਿੰਨਾ ਚਿਰ ਤੁਹਾਡੇ ਸਾਹ ਹੈਗੇ ਆ, ਤੁਸੀਂ ਦੁਬਾਰਾ ਗੁਰਦੁਆਰੇ ਕਮੇਟੀ ਮੈਂਬਰ ਹੀ ਨਹੀਂ ਬਣ ਸਕਦੇ। ਵੀ ਜੇਕਰ ਤੁਸੀਂ 5 ਕਰੋੜ ਰੁਪਈਆ ਲਾ ਕੇ ਗੁਰਦੁਆਰਾ ਸਾਹਿਬ ਦੀ ਇਮਾਰਤਾਂ ਉੱਤੇ ਤੇ 10,000 ਰੁਪਏ ਦਾ ਤੁਸੀਂ ਇੱਕ ਸੇਵਾਦਾਰ ਨਹੀਂ ਰੱਖ ਸਕਦੇ, ਤੇ ਫਿਰ ਕੀ ਫਾਇਦਾ ਤੁਹਾਡੇ ਕੰਮ ਹਨਾ ਜੀ?
ਕੀ ਫਾਇਦਾ ਕੀ ਆ? ਜੀ ਜੀ।
ਲੇਕਿਨ ਇਹ ਗੱਲ ਹੈਗੀ ਕਿ ਉਹ ਜਿਹੜੇ ਸ਼ਖਸ ਨੇ ਮਤਲਬ ਉਹ ਕੁਕਰਮ ਕਿ ਹੋਇਆ ਜਿਹਦੇ ਕੋਲੋਂ, ਜੇ ਕੋਈ ਬੇਅਦਬੀ ਜਿਹਨੇ ਕੀਤੀ ਹੈਗੀ ਹੈ ਤਾਂ ਉਹ ਵੀ ਸਿੱਖ ਹੀ ਹੈ।
ਹਾਂਜੀ।
ਕੋਈ ਬਾਹਰਾ ਨਹੀਂ ਗਾ, ਕਮੇਟੀ ਮੈਂਬਰ ਹੀ ਸੀਗਾ। ਉਹਨਾਂ ਦਾ ਆਪਣੀ ਕਿਹੜੀ ਹਉਮੈ ਸੀ ਜਿਹਦੇ ਕਰਕੇ ਉਹਦੀ ਹਉਮੈ ਫ੍ਰੈਕਚਰ ਹੋ ਗਈ, ਉਹਨੇ ਇੱਦਾਂ ਦਾ ਮਤਲਬ ਕਦਮ ਚੱਕਿਆ ਜਿਹੜਾ ਸ਼ਰਮਸਾਰ ਸੀ। ਠੀਕ ਆ ਲੇਕਿਨ ਉਹਨਾਂ ਨੂੰ ਵੀ ਉਹਨਾਂ ਨੇ ਕੱਲ੍ਹ ਸਜ਼ਾ ਦਿੱਤੀ।
ਜੀ।
ਤੇ ਲੇਕਿਨ ਇਹ ਵੀ ਕਿਹਾ ਹੈਗਾ ਕਿ ਹੁਣ ਤੁਸੀਂ ਕਮੇਟੀ ਮੈਂਬਰ ਨਹੀਂ ਰਹੋਗੇ, ਲੇਕਿਨ ਸਾਰੀ ਉਮਰ ਜਿੰਨੇ ਜੀਣੇ ਆ ਗੁਰੂ ਘਰ ਆ ਕੇ ਤੁਸੀਂ ਜੋੜੇ ਸਾਫ਼ ਕਰੋਗੇ, ਹਨਾ?
ਜੀ।
ਹੁਣ ਉਹ ਕੀ ਮੰਨਿਆ ਨਹੀਂ ਲੋਕਾਂ ਨੇ? ਜਥੇਦਾਰ ਦੇ ਹੁਕਮ ਨਾਲ ਮੈਨੂੰ ਮੰਨਿਆ ਨਹੀਂ, ਮੰਨਣਾ ਪੈਣਾ।
ਮੰਨਣਾ ਪੈਣਾ ਜੀ। ਜੀ।
ਹੁਣ ਜਥੇਦਾਰ ਨੇ ਕੁਲਦੀਪ ਸਿੰਘ ਗੜਗੱਜ ਨਹੀਂ ਬੋਲਦੇ ਉਹ। ਉਦੋਂ ਜਥੇਦਾਰ ਅਕਾਲ ਤਖਤ ਸਾਹਿਬ ਬੋਲਦੇ ਸੀ। ਜਥੇਦਾਰ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈਗੀ ਆ।
ਜੀ।
ਅਸੀਂ ਪਤਾ ਨਹੀਂ ਕਿਉਂ ਮੈਂ ਦੇਖਦਾ ਕਿ ਸਿੱਖ ਧਰਮ ਦੇ ਵਿੱਚ ਬਹੁਤ ਸਾਰੇ ਲੀਡਰ ਹੈਗੇ ਜਿਹੜੇ ਮਤਲਬ ਕਿ ਕਦੇ ਵੀ ਕਿਸੇ ਵੀ ਜਥੇਦਾਰ ਜਿੰਨੇ ਵੀ ਆਏ ਹੁਣ ਤੱਕ, ਮੈਂ ਤਾਂ ਕਿੰਤੂ ਪਰੰਤੂ ਦੇਖਿਆ।
ਇਹੀ ਗੱਲ ਮੈਂ ਖਹਿੜਾ ਸਾਹਿਬ ਤੁਹਾਨੂੰ ਇਹੀ ਪੁੱਛਣਾ ਚਾਹੁੰਦੀ ਸੀ ਕਿ ਸਿੱਖ ਕੌਮ ਦੇ ਵਿੱਚ ਵਾਰ-ਵਾਰ ਵਿਖਰੇਵੇਂ ਕਿਉਂ ਹੁੰਦੇ ਨੇ? ਕੀ ਇਹ ਸੱਤਾ ਦੀ ਲੜਾਈ ਹੈ ਜਾਂ ਫਿਰ ਮਰਿਆਦਾ ਦਾ ਸਵਾਲ ਹੈ ਕਿ ਏਕਤਾ ਦੇ ਲਈ ਇੱਕੋ ਜਿਹਾ ਫਾਰਮੂਲਾ ਕੀ ਹੋ ਸਕਦਾ ਹੈ ਤੁਹਾਡੇ ਹਿਸਾਬ ਦੇ ਨਾਲ?
ਮਰਿਆਦਾ ਤੇ ਸਾਰੇ ਭੁੱਲ ਗਏ ਆ, ਮਰਿਆਦਾ ਨੂੰ ਸਮਝਦੇ ਨਹੀਂ ਗੇ। ਜੇ ਮਰਿਆਦਾ ਯਾਦ ਹੋਵੇ ਤਾਂ ਕੋਈ ਕਿੰਤੂ ਪਰੰਤੂ ਕਰੇ ਹੀ ਨਾ। ਅਸੀਂ ਇਹ ਨਹੀਂ ਦੇਖਦੇ ਕਿ ਮਤਲਬ ਪੂਰੇ ਆਪਣੇ ਮਤਲਬ ਸਾਬਤ ਸੂਰਤ ਸਿੱਖ ਹੋਣ ਦੇ ਬਾਵਜੂਦ, ਤੁਸੀਂ ਕੌਮ ਦੇ ਇੱਕ ਨੁਮਾਇੰਦਾ ਹੋਣ ਦੇ ਬਾਵਜੂਦ ਵੀ ਜਦੋਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਉਸ ਪਵਿੱਤਰਤਾ ਤੇ ਕਿੰਤੂ ਪਰੰਤੂ ਕਰਦੇ ਆ, ਕਦੀ ਤੁਸੀਂ ਦੋਸ਼ੀ, ਕਦੀ ਉਹ ਦੋਸ਼ੀ, ਸਾਰੇ ਦੋਸ਼ੀ ਤਾਂ ਹੈਗੇ ਤੁਸੀਂ, ਠੀਕ ਹੈ ਨਾ?
ਜੀ।
ਲੇਕਿਨ ਸਾਰੇ ਦੋਸ਼ੀ ਬਣਾ ਕੇ ਤੁਸੀਂ ਫਿਰ ਨਿਰਦੋਸ਼ ਕਿਹਨੂੰ ਕਰੋਗੇ? ਇਹਦਾ ਮਤਲਬ ਸਾਨੂੰ ਮੈਂ ਡਰ ਦੀ ਗੱਲ ਨਹੀਂ ਕਰਦਾ ਵੀ ਤੁਹਾਨੂੰ ਡਰ ਕਿਉਂ ਨਹੀਂ ਜਥੇਦਾਰ ਅਕਾਲ ਤਖਤ ਸਾਹਿਬ ਦਾ, ਤੁਹਾਨੂੰ ਡਰ ਕਿਉਂ ਨਹੀਂ ਉਹਦਾ, ਮੈਂ ਡਰ ਨਹੀਂ ਕਰਦਾ। ਤਾਂ ਸਤਿਕਾਰ ਕਿਉਂ ਨਹੀਂ ਮਨ ਦੇ ਵਿੱਚ?
ਸਹੀ ਗੱਲ ਹੈ।
ਤੁਹਾਡੇ ਪ੍ਰੇਮ ਕਿਉਂ ਨਹੀਂ ਉਪਜ ਰਿਹਾ? ਜਿਹਨੇ ਪ੍ਰੇਮ ਕਿਉਂ ਤਿਨ ਪਰਾ ਪਾਇਓ ਦੀ ਜਿਹੜੀ ਗੱਲ ਹੈਗੀ, ਤੁਹਾਡੇ ਪ੍ਰੇਮ ਕਿਉਂ ਨਹੀਂ ਗਾ? ਤੁਹਾਡੇ ਚ ਸਿਰਫ ਨਿੱਜੀ ਕੁਰਸੀਆਂ ਲਈ ਜਾਂ ਨਿੱਜੀ ਤੁਸੀਂ ਕਿਹੜਾਂ ਲਈ ਜਾਂ ਨਿੱਜੀ ਹਉਮੈ ਲੜਾਈ ਲੜ ਰਹੇ ਹੋ ਤੁਸੀਂ। ਇਸ ਹਉਮੈ ਦੀ ਤਿਆਗ ਕਰਕੇ ਹੀ ਤੁਸੀਂ ਗੁਰੂ ਵਾਲੇ ਬਣ ਸਕਦੇ ਹੋ।
ਸਹੀ ਗੱਲ ਹੈ। ਸੋ ਬਿਲਕੁਲ ਜੀ, ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਦੀ ਮੁੜ ਦਸਤਾਰਬੰਦੀ ਨੇ 8 ਮਹੀਨਿਆਂ ਦੇ ਵਿਵਾਦ ਨੂੰ ਪੰਥਕ ਰੀਤੀ ਰਿਵਾਜਾਂ ਦੇ ਨਾਲ ਹੱਲ ਕਰਕੇ ਸਿੱਖ ਕੌਮ ਨੂੰ ਇਕਜੁੱਟ ਵਿਖਾਇਆ ਲੱਗਦਾ ਹੈ। ਨਿਹੰਗ ਸੰਪਰਦਾਵਾਂ, ਪੰਜ ਤਖਤ ਜਥੇਦਾਰ ਅਤੇ ਸੰਗਤ ਦੇ ਸਨਮਾਨ ਨੇ ਸਾਬਤ ਕੀਤਾ ਹੈ ਕਿ ਪੰਥ ਇੱਕ ਹੈ, ਵਿਖਰੇਵੇਂ ਵਾਲਾ ਨਹੀਂ ਹੈ। ਪਰ ਅਜਿਹੇ ਵਿਵਾਦ ਰੋਕਣ ਦੇ ਲਈ ਭਵਿੱਖ ਦੇ ਵਿੱਚ ਪੱਕੇ ਜਥੇਦਾਰ, ਮਰਿਆਦਾ ਪੂਰੀ ਅਤੇ ਸਾਂਝੀ ਚੋਣ ਬੇਹੱਦ ਜ਼ਰੂਰੀ ਹੈ। ਸੋ ਖਹਿੜਾ ਸਾਹਿਬ, ਵੇਲਾ ਹੋ ਚੱਲਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਆਪਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਪਾਰ।